ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ Dharmik Geet ਸਿੱਖਾਂਗੇ ਜੀ, Kalgidhar Dashmesh Pita De Do Farzand Pyaare। ਤੇ ਇਸ Dharmik Geet ਨੂੰ ਭਾਈ ਸਾਹਿਬ ਭਾਈ ਸਾਧੂ ਸਿੰਘ ਜੀ ਦੇਹਰਾਦੂਨ ਵਾਲਿਆਂ ਪਾਸੋਂ ਗਾਇਨ ਕੀਤਾ ਗਿਆ ਹੋਇਆ ਹੈ। ਤੇ ਜਦੋਂ ਵੀਰਾਂ ਦੇ ਸਕੇਲ ਤੇ ਆਪਾਂ ਇਸ ਗੀਤ ਨੂੰ ਗਾਇਨ ਕਰਦੇ ਹਾਂ ਤਾਂ ਦੂਜੇ ਕਾਲੇ ਨੂੰ ਸਾ ਮੰਨਦੇ ਹਾਂ, ਤੇ ਜਦੋਂ ਦੂਜੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਕਿਹੜੇ ਕਿਹੜੇ ਸੁਰ ਲੱਗ ਰਹੇ ਹਨ ਉਹ ਆਪ ਜੀ ਨੂੰ ਸਕਰੀਨ ਤੇ ਦਿਸ ਰਹੇ ਹਨ। ਤੇ ਹੁਣ ਆਪਾਂ ਗਾਇਨ ਕਰਦੇ ਹਾਂ ਅਤੇ ਸਿੱਖਦੇ ਹਾਂ ਇਸ ਗੀਤ ਨੂੰ। Kalgidhar Dashmesh Pita De Do Farzand Pyaare, Kalgidhar Dashmesh Pita De Do Farzand Pyaare। ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਵਿੱਚ ਸਰਹੰਦ ਜ਼ਾਲਮਾਂ ਫੜ ਕੇ ਨੀਹਾਂ ਵਿੱਚ ਖਲਾਰੇ। Kalgidhar Dashmesh Pita De Do Farzand Pyaare। Kalgidhar Dashmesh Pita De Do Farzand Pyaare, Kalgidhar Dashmesh Pita De Do Farzand Pyaare। Kalgidhar Dashmesh Pita De Do Farzand Pyaare। ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਆ ਖਾਲੀ ਹੈ, ਸਪੇਸ ਹੈ। ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਵਿੱਚ ਸਰਹੰਦ ਜ਼ਾਲਮਾਂ ਫੜ ਕੇ ਨੀਹਾਂ ਵਿੱਚ ਖਲਾਰੇ, ਨੀਹਾਂ ਵਿੱਚ ਖਲਾਰੇ, ਨੀਹਾਂ ਵਿੱਚ ਖਲਾਰੇ। Kalgidhar Dashmesh Pita De Do Farzand Pyaare। ਵਿੱਚ ਸਰਹੰਦ ਜ਼ਾਲਮਾਂ ਫੜ ਕੇ, ਵਿੱਚ ਸਰਹੰਦ ਜ਼ਾਲਮਾਂ ਫੜ ਕੇ ਨੀਹਾਂ ਵਿੱਚ ਖਲਾਰੇ। Kalgidhar Dashmesh Pita De Do Farzand Pyaare। ਅੰਤਰਾ ਦੇਖਦੇ ਹਾਂ। ਇਨ ਮਨਾਵਣ ਲਈ ਜ਼ਾਲਿਮਾਂ ਬਹੁਤਾ ਜ਼ੋਰ ਲਗਾਇਆ। ਸੇਮ ਇਸੇ ਟਿਊਨ ਤੇ। ਧਨ ਦੌਲਤ, ਧਨ ਦੌਲਤ ਹੂਰਾਂ ਦਿਆ ਡੋਲਿਆਂ ਦਾ ਲਾਲਚ ਦਿਖਲਾਇਆ। ਤੇ ਹੁਣ ਇਹ ਦੋ ਪੰਕਤੀਆਂ ਸਿੱਖਦੇ ਹਾਂ। ਪਹਿਲਾਂ ਇਨ ਮਨਾਵਣ, ਇਨ ਮਨਾਵਣ ਲਈ ਜ਼ਾਲਿਮਾਂ ਬਹੁਤਾ ਜ਼ੋਰ ਲਗਾਇਆ। ਇਨ ਮਨਾਵਣ ਲਈ ਜ਼ਾਲਿਮਾਂ ਬਹੁਤਾ ਜ਼ੋਰ ਲਗਾਇਆ। ਸੇਮ ਹੀ ਟਿਊਨ। ਧਨ ਦੌਲਤ ਹੂਰਾਂ ਦਿਆ ਡੋਲਿਆਂ ਦਾ ਲਾਲਚ ਦਿਖਲਾਇਆ। ਧਨ ਦੌਲਤ ਹੂਰਾਂ ਦਿਆ ਡੋਲਿਆਂ ਦਾ ਲਾਲਚ ਦਿਖਲਾਇਆ। ਫਿਰ ਤੀਸਰੀ ਪੰਕਤੀ। ਪਰ ਤਨ ਤਨ ਉਹ ਨਿੱਕੇ ਬੱਚੇ, ਪਰ ਧੰਨ ਧੰਨ ਉਹ ਨਿੱਕੇ ਬੱਚੇ ਸਿਦਕੋਂ ਮੂਲ ਨਾ ਹਾਰੇ। Kalgidhar Dashmesh Pita De Do Farzand Pyaare। ਪਰ ਧੰਨ ਧੰਨ ਉਹ, ਪਰ ਧੰਨ ਧੰਨ ਉਹ ਨਿੱਕੇ ਬੱਚੇ, ਪਰ ਧੰਨ ਧੰਨ ਉਹ ਨਿੱਕੇ ਬੱਚੇ, ਨਿੱਕੇ ਬੱਚੇ, ਪਰ ਧੰਨ ਧੰਨ ਉਹ ਨਿੱਕੇ ਬੱਚੇ ਸਿਦਕੋਂ ਮੂਲ ਨਾ ਹਾਰੇ, ਸਿਦਕੋਂ ਮੂਲ ਨਾ ਹਾਰੇ, ਸਿਦਕੋਂ ਮੂਲ ਨਾ ਹਾਰੇ, ਸਿਦਕੋਂ ਮੂਲ ਨਾ ਹਾਰੇ, ਸਿਦਕੋਂ ਮੂਲ ਨਾ ਹਾਰੇ। Kalgidhar Dashmesh Pita De Do Farzand Pyaare। Kalgidhar Dashmesh Pita De Do Farzand Pyaare।
ਤੇ ਅਗਲੇ ਅੰਤਰੇ ਬਿਲਕੁਲ ਸੇਮ ਇਸੇ ਤਰੀਕੇ ਨਾਲ ਆ ਜਾਣੇ ਹਨ। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਸਿੱਖ ਸਕੋਗੇ, ਗਾਇਨ ਕਰ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।